ਦੁਨੀਆ ਭਰ ਵਿੱਚ ਵਸਦੇ ਸਿੱਖਾਂ ਅਤੇ ਉਹਨਾਂ ਭਾਈਚਾਰਿਆਂ ਨੂੰ ਜੋ ਸਾਡੇ ਦੁੱਖ ਸੁੱਖ ਵਿੱਚ ਸ਼ਰੀਕ ਹੁੰਦੇ ਹਨ, ਉਹਨਾਂ ਸਾਰਿਆਂ ਭੈਣਾਂ ਭਰਾਵਾਂ, ਵੀਰਾਂ, ਬਜ਼ੁਰਗਾਂ, ਨੌਜਵਾਨਾਂ, ਮਾਤਾਵਾਂ ਨੂੰ ਮੇਰੇ ਵੱਲੋਂ ਪ੍ਰਣਾਮ, ਆਦਾਬ, ਸਲਾਮ ਤੇ ਨਮਸਕਾਰ ਤੇ ਗੁਰੂ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਿੱਖ ਭਾਰਤੀ ਪ੍ਰਭਾਵ ਅਧੀਨ, ਕਾਮਰੇਡੀ ਅਤੇ ਹੋਰ ਪ੍ਰਭਾਵਾਂ ਦੇ ਅਧੀਨ ਅਕਸਰ ਇਹ ਗੱਲਾਂ ਕਰਦੇ ਨੇ ਕਿ khalistan ਕਿਵੇਂ ਅਲੱਗ ਬਣ ਜਾਏਗਾ, ਭਾਰਤ ਤਾਂ ਬੜੀ ਤਕੜੀ ਤਾਕਤ ਹੈ, ਇਹ ਤਾਂ ਦੁਨੀਆ ਦੀ ਪੰਜਵੀਂ ਛੇਵੀਂ ਤਾਕਤ ਹੈ, ਇਹ ਤਾਂ ਮਹਾਨ ਵਿਸ਼ਵ ਗੁਰੂ ਹਨ, ਇਹਨਾਂ ਨਾਲ ਤਾਂ ਰੂਸ ਖੜ੍ਹਾ ਹੈ। ਆਓ ਵੀਰ ਪਿਆਰਿਓ, ਭੈਣੋ ਭਰਾਵੋ, ਅੱਜ ਤੁਹਾਨੂੰ ਮੈਂ ਦੱਸਾਂ ਤੁਹਾਡੀ ਤਾਕਤ ਕੀ ਹੈ। ਉੱਨੀ ਸੌ ਸੰਤਾਲੀ ਤੋਂ ਬਾਅਦ ਜਿੰਨੀਆਂ ਵੀ ਜੰਗਾਂ ਜਿਸ ਵੀ ਦੇਸ਼ ਨਾਲ ਲੜੀਆਂ ਗਈਆਂ, ਆਹ ਵੀਹ ਸੌ ਪੱਚੀ ਦੀ ਜਿਹੜੀ ਚਾਰ ਕੁ ਦਿਨ ਦੀ ਲੜਾਈ ਹੋਈ ਹੈ, ਉਸ ਵਿੱਚ ਅਧਿਕਾਰਤ ਤੌਰ ਤੇ ਪਹਿਲੀ ਵਾਰੀ ਸਿੱਖਾਂ ਨੇ ਜੰਗ ਵਿੱਚ ਸ਼ਾਮਲ ਨਾ ਹੋਣ ਦਾ ਐਲਾਨ ਕੀਤਾ, ਜਿਸ ਦਾ ਅਸਰ ਸਿੱਖ ਫੌਜੀ ਨੌਜਵਾਨਾਂ ਦੇ ਉੱਤੇ ਹੋਇਆ ਤੇ ਉਹਨਾਂ ਨੇ ਕਬੂਲਿਆ। ਜਦੋਂ ਉਹਨਾਂ ਇਸ ਜੰਗ ਵਿੱਚ ਆਪਣਾ ਕੋਈ ਯੋਗਦਾਨ ਨਹੀਂ ਪਾਇਆ ਤਾਂ ਉਸ ਦੇ ਬਦਲ ਦੇ ਵਿੱਚ ਤਕਰੀਬਨ ਤਿੰਨ ਸੌ ਸਿੱਖ ਫੌਜੀ ਨੌਜਵਾਨਾਂ ਦੇ ਉੱਤੇ ਕੋਰਟ ਮਾਰਸ਼ਲ ਦੀ ਕਾਰਵਾਈ ਚੱਲ ਰਹੀ ਹੈ। ਇਹ ਗੱਲਾਂ ਸਬੂਤ ਹਨ। ਜਿਹੜੀ ਗੱਲ ਜ਼ਰੂਰੀ ਮੈਂ ਦੱਸਣੀ ਚਾਹੁੰਦਾ ਉਹ ਇਹ ਹੈ ਕਿ ਇਸੇ ਹੀ ਜੰਗ ਦੇ ਵਿੱਚ ਭਾਰਤ ਦੀ ਕਰਾਰੀ ਹਾਰ ਹੋਈ। ਇਹੀ ਸਾਡਾ pakistan ਨੂੰ ਸੁਨੇਹਾ, ਜੇ ਸਿੱਖ ਫੌਜ ਤੁਹਾਡੇ ਖਿਲਾਫ ਨਹੀਂ ਲੜਦੀ ਤਾਂ ਤੁਸੀਂ ਵੀ ਜੇਤੂ ਹੋਏ। ਬਸ ਇਸੇ ਫਾਰਮੂਲੇ ਤੇ ਸਿਧਾਂਤ ਨੂੰ ਫੜ ਲਓ ਤੇ ਇਹਦੇ ਉੱਤੇ ਕੋਈ ਅਮਲ ਕਰੋ। ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਹੈ। ਇਸ ਜੰਗ ਦੇ ਵਿੱਚ ਫੌਜੀਆਂ ਅਤੇ ਆਮ ਸਿੱਖ ਜਨਤਾ ਵੱਲੋਂ ਤੋੜ ਵਿਛੋੜਾ ਹੋਣ ਦਾ ਅਸਰ ਕੀ ਹੈ, ਭਾਰਤੀ ਹਿੰਦੀ ਚੈਨਲਾਂ ਦੇ ਉੱਤੇ ਜਾ ਕੇ ਦੇਖੋ। ਕੋਈ ਇਹ ਪ੍ਰੋਪਗੈਂਡਾ ਕਰ ਰਿਹਾ ਹੈ ਕਿ pakistan ਨੇ Darbarsahib ਅੰਮ੍ਰਿਤਸਰ ਤੇ ਮਿਜ਼ਾਈਲ ਮਾਰੀ, ਸਿੱਖਾਂ ਨੂੰ ਉਸ ਦੀ ਨਿੰਦਾ ਤੇ ਨਿਖੇਧੀ ਕਰਨੀ ਚਾਹੀਦੀ ਹੈ। ਜੇ ਸਿੱਖ pakistan ਦੀ ਨਿੰਦਾ ਨਹੀਂ ਕਰਦੇ ਇਸ ਕਾਰਵਾਈ ਦੀ ਤਾਂ ਉਹ ਤਾਂ ਆਪਣੇ ਗੁਰੂ ਦੇ ਸਿੱਖ ਹੀ ਨਹੀਂ। ਫਿਰ ਉਹ ਹੋਰ ਵੀ ਘਰੋੜ ਕੇ ਸ਼ਬਦ ਵਰਤਦੇ ਹਨ, ਜਿਸ ਨੇ ਵੀ Darbarsahib ਦੇ ਉੱਤੇ ਹਮਲਾ ਕੀਤਾ ਜਾਂ ਕੋਈ ਮਿਜ਼ਾਈਲ ਮਾਰੀ ਹੈ, ਉਸ ਦਾ ਵਿਰੋਧ ਹੋਣਾ ਸਿੱਖਾਂ ਵੱਲੋਂ ਬਹੁਤ ਜ਼ਰੂਰੀ ਹੈ। ਇਸ ਦਾ ਜਵਾਬ ਤੇ ਇਹੀ ਹੈ ਕਿ ਉੱਨੀ ਸੌ ਚੁਰਾਸੀ ਦੇ ਵਿੱਚ Darbarsahib ਤੇ ਹਮਲਾ pakistan ਨੇ ਨਹੀਂ ਭਾਰਤ ਨੇ ਕੀਤਾ ਸੀ, ਇਸੇ ਲਈ ਉਹਦਾ ਵਿਰੋਧ ਅਜੇ ਤੱਕ ਇਕਤਾਲੀਵੇਂ ਸਾਲ ਵਿੱਚ ਵੀ ਜਾਰੀ ਹੈ ਤੇ ਇਹ ਵਿਰੋਧ ਰਹਿੰਦੀ ਦੁਨੀਆ ਤੱਕ ਜਾਰੀ ਰਹੇਗਾ। khalistan ਆਜ਼ਾਦ ਹੋਣ ਤੋਂ ਬਾਅਦ ਵੀ ਜਾਰੀ ਰਹੇਗਾ। ਵਿਚਾਰਨ ਵਾਲਾ ਹੁਣ ਭਾਰਤੀ ਪੱਖ ਇਹ ਹੈ ਕਿ ਜਦੋਂ pakistan ਨੇ ਚੜ੍ਹਾਈ ਕੀਤੀ ਤੇ ਵੇਖਿਆ ਕਿੱਡੀ ਛੇਤੀ ਇਹਨਾਂ ਨੂੰ ਸਿੱਖ ਚੇਤੇ ਆ ਗਿਆ। ਹੁਣ ਰੁੱਸੇ ਹੋਏ ਸਿੱਖਾਂ ਨੂੰ ਮਨਾਉਣ ਲਈ ਚਾਪਲੂਸੀਆਂ ਵੀ ਸ਼ੁਰੂ ਹੋ ਗਈਆਂ। ਜਦ ਸਿੱਖ ਹੈ ਹੀ ਦੋ ਪਰਸੈਂਟ ਨੇ, ਇਹਨਾਂ ਦੇ ਬਗੈਰ ਤੁਹਾਡਾ ਸਰਦਾ ਕਿਉਂ ਨਹੀਂ? ਤੁਸੀਂ ਲੜੋ, ਤੁਹਾਡੇ ਕੋਲ ਫੌਜ ਦੀ ਕੋਈ ਕਮੀ ਹੈ? ਪਤਾ ਨਹੀਂ ਕਹਿੰਦੇ ਤੁਹਾਡੀ ਵੀਹ ਕੇ ਪੱਚੀ ਲੱਖ ਫੌਜ ਹੈ। ਸਖਤੀ ਸੇ ਨਿਪਟेंगे, ਕੁਚਲ ਦੇਂਗੇ। ਹੁਣ ਸਮਝ ਲੱਗੀ ਵੀ ਜੇ ਤੁਸੀਂ ਸਿੱਖਾਂ ਨੂੰ ਕੁਚਲੋਗੇ ਤੇ ਤੁਹਾਨੂੰ ਕਿਸੇ ਹੋਰ ਨੇ ਕੁਚਲ ਦੇਣਾ। ਇਹਨਾਂ ਦੇ ਮਿੰਨਤਾਂ ਤਰਲਿਆਂ ਤੋਂ ਇਲਾਵਾ ਇਹਨਾਂ ਦੀਆਂ ਸਾਜ਼ਿਸ਼ਾਂ ਦੇਖੋ। ਕੋਈ ਮਿਲਟਰੀ ਦਾ ਅਫਸਰ ਇਹ ਬਿਆਨ ਦੇ ਦਿੰਦਾ ਕਿ ਅਸੀਂ Darbarsahib ਦੇ ਵਿੱਚ ਗੰਨਾਂ ਬੀੜੀਆਂ ਸਨ, ਅਸੀਂ ਇਹ ਸਾਰਾ ਕੁਝ ਸ਼੍ਰੋਮਣੀ ਕਮੇਟੀ ਦੇ ਕੋਲੋਂ ਇਜਾਜ਼ਤ ਲੈ ਕੇ ਕੀਤਾ, ਇਸ ਲਈ ਕੀਤਾ ਹੈ ਕਿ ਜੇ pakistan ਹਮਲਾ ਕਰੂਗਾ ਤਾਂ ਉਸ ਹਮਲਿਆਂ ਨੂੰ ਅਸੀਂ ਰੋਕਣਾ ਕਿਵੇਂ ਆ, ਤੇ ਅਸੀਂ ਉਹਨਾਂ ਦੇ ਮਿਜ਼ਾਈਲਾਂ ਨੂੰ ਸਿੱਟਿਆ, ਉਹਨਾਂ ਦੇ ਡਰੋਨਾਂ ਨੂੰ ਰੋਕਿਆ ਕਿ Darbarsahib ਦੇ ਉੱਤੇ ਨਾ ਡਿੱਗਣ, ਇਸ ਕਰਕੇ ਅੰਮ੍ਰਿਤਸਰ ਤੋਂ ਬਾਹਰ ਡਿੱਗੇ। ਭਾਰਤੀ ਅਫਸਰੋ, ਤੁਸੀਂ ਹੁਣ ਤੱਤੀ ਤਵੀ ਦੇ ਉੱਤੇ ਨੰਗੇ ਹੋ ਕੇ ਬਹਿ ਕੇ ਵੀ ਅੱਗ ਬਲਦੀ 'ਚ ਸਹੁੰ ਖਾਓਗੇ ਨਾ, ਅਸੀਂ ਤਾਂ ਵੀ ਤੁਹਾਡੇ ਤੇ ਯਕੀਨ ਨਹੀਂ ਕਰਦੇ।
ਕਿਉਂਕਿ ਸਾਨੂੰ ਪਤਾ ਲੱਗ ਗਿਆ ਹੈ ਕਿ ਤੁਸੀਂ ਸਿਰਫ ਬੋਲ ਹੀ ਝੂਠ ਸਕਦੇ ਹੋ, ਸੱਚ ਬੋਲਣ ਵਾਲਾ ਸੋਫਟਵੇਅਰ ਤੁਹਾਡੇ ਵਿੱਚ ਫਿੱਟ ਹੀ ਨਹੀਂ। ਇਹ ਸਾਰੇ ਵੱਖਰੇ ਵੱਖਰੇ ਕੋਈ ਪੋਡਕਾਸਟਾਂ ਦੇ ਉੱਤੇ ਇੰਟਰਵਿਊ ਦੇ ਰਿਹਾ ਤੇ ਕੋਈ ਕਿਤੇ। ਇਹ ਸਾਰੇ ਬੰਦੇ ਇਹਨਾਂ ਦੇ ਪੜ੍ਹੇ ਲਿਖੇ ਨੇ, ਸਾਬਕਾ ਅਫਸਰ ਨੇ, ਕੁਝ ਹੁਣ ਵੀ ਅਫਸਰ ਨੇ। ਇਹ ਇੱਕ ਨੈਰੇਟਿਵ ਵਰਤਾਂਤ ਸਿਰਜਿਆ ਜਾ ਰਿਹਾ ਵੀ ਕਿਸੇ ਨਾ ਕਿਸੇ ਤਰੀਕੇ ਸਿੱਖਾਂ ਉੱਤੇ ਇਸ ਗੱਲ ਦਾ ਅਸਰ ਹੋ ਜੇ ਵੀ ਨਹੀਂ ਨਹੀਂ pakistan ਨੇ ਮਿਜ਼ਾਈਲਾਂ ਮਾਰੀਆਂ ਹੋਣੀਆਂ ਸੀ, ਇਹ ਪੜ੍ਹੇ ਲਿਖੇ ਬੰਦੇ ਝੂਠ ਥੋੜ੍ਹੀ ਬੋਲ ਸਕਦੇ। ਜੇ ਜਵਾਹਰ ਲਾਲ ਨਹਿਰੂ ਝੂਠ ਬੋਲ ਸਕਦਾ, ਲਾਲ ਬਹਾਦਰ ਸ਼ਾਸਤਰੀ ਝੂਠ ਬੋਲ ਸਕਦਾ, ਕੀ ਉਹ ਪੜ੍ਹੇ ਲਿਖੇ ਨਹੀਂ ਸੀ? ਜੇ ਤੁਹਾਡੇ ਉਹ ਪਹਾੜਾਂ ਦੇ ਵਿੱਚ ਜਿਹੜੇ ਹਿੰਦੂ ਰਾਜੇ ਸੀ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਚੜ੍ਹ ਕੇ ਆਏ ਸੀ, ਉਹਨਾਂ ਨੇ ਤਾਂ ਗਾਵਾਂ ਦੀਆਂ ਸਹੁੰਆਂ ਵੀ ਖਾਧੀਆਂ ਸੀ। ਜੇ ਉਹ ਮੁੱਕਰ ਸਕਦੇ, ਉਹ ਝੂਠ ਬੋਲ ਸਕਦੇ, ਤੇ ਅੱਜ ਤੁਸੀਂ ਕਿਉਂ ਨਹੀਂ ਬੋਲ ਸਕਦੇ ਬਈ? ਮੈਂ ਕੋਈ ਇਲਜ਼ਾਮ ਤਰਾਸ਼ੀਆਂ ਨਹੀਂ ਲਾ ਰਿਹਾ, ਮੈਂ ਤਾਂ ਤੁਹਾਡਾ ਇਤਿਹਾਸ ਤੁਹਾਡੇ ਸਾਹਮਣੇ ਰੱਖਣ ਡਿਆ ਪਿਆ। ਲਓ ਥੋੜ੍ਹਾ ਜਿਹਾ ਤੁਸੀਂ ਵੀ ਪੜ੍ਹ ਲਓ ਤੇ ਕਿਸੇ ਭੁਲੇਖੇ 'ਚ ਨਾ ਰਹਿਓ ਵੀ ਸ਼ਾਇਦ ਸਾਨੂੰ ਨਹੀਂ ਕਿਸੇ ਗੱਲ ਦਾ ਪਤਾ। ਪੂਰੀ ਦੁਨੀਆ ਹਿੰਦੁਤਵਾ ਨੂੰ ਅੰਡਰਸਟੈਂਡ ਨਹੀਂ ਕਰ ਸਕਦੀ, ਸਮਝ ਨਹੀਂ ਸਕਦੀ, ਪਰ ਅੱਜ ਅਸੀਂ ਸਮਝ ਸਕਦੇ ਹਾਂ। ਦੁਨੀਆ ਦਾ ਕੋਈ ਬੰਦਾ ਅਗਰ ਸਾਥੋਂ ਜਾਣਨਾ ਤੁਹਾਡੇ ਬਾਰੇ ਚਾਹੇ, ਅਸੀਂ ਤੁਹਾਡੀ ਪੂਰੀ ਡੀਟੇਲ ਤੇ ਡੇਟੇ ਸਮੇਤ ਦੇ ਸਕਦੇ ਹਾਂ ਕਿ ਤੁਸੀਂ ਪੁਰਾਤਨ ਇਤਿਹਾਸ ਵਿੱਚ ਕੀ ਕੀਤਾ, ਤੁਸੀਂ ਮੱਧ ਇਤਿਹਾਸ ਵਿੱਚ ਕੀ ਕੀਤਾ, ਤੁਸੀਂ ਹੁਣ ਦੇ ਇਤਿਹਾਸ ਵਿੱਚ ਕੀ ਕਰਨ ਲੱਗੇ ਹੋ। ਹੁਣ ਜਨਾਬ ਜੀ ਔਖਾ ਹੋ ਗਿਆ। ਸਿੱਖ ਤਾਂ ਘੂਕ ਸੁੱਤੇ ਪਏ ਸੀ, ਤੁਸੀਂ ਬਦੋ ਬਦੀ ਇਹਨਾਂ ਨੂੰ Darbarsahib 'ਤੇ ਹਮਲਾ ਕਰਕੇ ਜਗਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਫੇਰ ਵੀ ਸੁੱਤੇ ਰਹੇ। ਤੁਸੀਂ ਬਦੋ ਬਦੀ ਸਿੱਖ ਦਿੱਲੀ ਦੇ ਵਿੱਚ ਤੇ ਹੋਰ ਪੂਰੇ ਭਾਰਤ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਟਾਇਰ ਪਾ ਪਾ ਕੇ ਸਾੜ ਕੇ ਕੀਤੀ, ਅਸੀਂ ਫੇਰ ਵੀ ਥੋੜ੍ਹਾ ਬਹੁਤਾ ਸੁੱਤੇ ਰਹੇ। ਫੇਰ ਤੁਸੀਂ ਪੰਜਾਬ ਦੇ ਵਿੱਚ ਗੱਭਰੂ ਚੁਣ ਚੁਣ ਕੇ ਨਿਰਦੋਸ਼ ਮਾਰੇ, ਅਸੀਂ ਫੇਰ ਵੀ ਸੁੱਤੇ ਰਹੇ। ਜਦੋਂ ਅਸੀਂ ਨਾ ਹੀ ਜਾਗੇ ਤਾਂ ਪਰਮੇਸ਼ਰ ਨੇ ਫਿਰ ਤੁਹਾਡੇ ਦਿਮਾਗ ਦੇ ਤੇ ਅਸਰ ਪਾਇਆ ਵੀ ਮੇਰੇ ਸਿੱਖਾਂ ਨੂੰ ਕਿਸੇ ਤਰੀਕੇ ਜਗਾਓ ਤਾਂ ਸਹੀ। ਉਸਨੇ ਪੰਜਾਬ ਦੇ ਵਿੱਚ ਚਿੱਟਾ ਭੇਜਿਆ ਕਿ ਨੌਜਵਾਨ ਮਰਨ, ਵੀਹ ਲੱਖ ਨੌਜਵਾਨ ਮਰ ਗਿਆ। ਅਜੇ ਤੱਕ ਕਿਸੇ ਵੀ ਸੰਸਥਾ, ਪਾਰਟੀ, ਜਥੇਬੰਦੀ ਨੇ ਬਤੌਰ ਸਿੱਖਾਂ ਵੱਲੋਂ ਮੈਂ ਕਹਿ ਰਿਹਾ, ਇਸ ਮੇਰਾ ਇਤਰਾਜ਼ ਵੀ ਹੈ ਸਿੱਖਾਂ ਤੇ, ਅਜੇ ਤੱਕ ਅਸੀਂ ਗਿਣਤੀ ਨਹੀਂ ਕੀਤੀ ਕਿ ਸਾਡੇ ਨੌਜਵਾਨ ਨਸ਼ੇ ਨਾਲ ਹੁਣ ਤੱਕ ਕਿੰਨੇ ਮਰ ਚੁੱਕੇ ਆ। ਅਸੀਂ ਫੇਰ ਵੀ ਸੁੱਤੇ ਰਹੇ। ਗੁਰੂ ਗ੍ਰੰਥ ਸਾਹਿਬ ਦੀਆਂ ਜਦੋਂ ਬੇਅਦਬੀਆਂ ਹੋਣ ਲੱਗੀਆਂ ਤਾਂ ਥੋੜ੍ਹੀ ਥੋੜ੍ਹੀ ਸਾਡੇ ਅੱਖ ਖੁੱਲ੍ਹੀ। ਅੱਖ ਸਾਡੀ ਹਰ ਵਾਰੀ ਥੋੜ੍ਹੀ ਥੋੜ੍ਹੀ ਖੁੱਲ੍ਹਦੀ ਰਹੀ ਹੈ, ਪਰ ਅਸੀਂ ਪੂਰੀ ਤਰ੍ਹਾਂ ਨਹੀਂ ਜਾਗੇ। ਪਰ ਤੁਸਾਂ ਹਰੇਕ ਸਾਲ ਦੇ ਹਰੇਕ ਦਿਨ ਹੈ ਪਲ ਪਲ ਤੁਸੀਂ ਕੋਈ ਨਾ ਕੋਈ ਪੰਗਾ ਲੈਂਦੇ ਰਹੇ ਸਿੱਖਾਂ ਖਿਲਾਫ। ਬਾਰਾਂ ਤੁਸੀਂ ਗੁਰਦੁਆਰੇ ਢਾਹ ਦਿੱਤੇ। ਮੈਂ ਪਿਛਲੇ ਅਪਲੋਡ ਦੇ ਵਿੱਚ ਇਹ ਗੱਲ ਕਹੀ ਸੀ, ਮੈਂ ਦੁਬਾਰਾ ਰਿਪੀਟ ਕਰ ਦਿਆਂ, ਸਰੋਤਿਆਂ ਨੂੰ ਚੇਤੇ 'ਚ ਰਹੇ। ਬਾਰਾਂ ਗੁਰਦੁਆਰੇ ਤੁਸਾਂ ਪੂਰੇ ਭਾਰਤ ਵਿੱਚੋਂ ਢਾਹ ਕੇ ਖਤਮ ਕਰ ਦਿੱਤੇ ਨੇ। ਫਿਰ ਜੇ ਅਸੀਂ ਤੁਹਾਡੀ ਇਹ ਅੱਜ ਦੀ ਸਟੇਟਮੈਂਟ ਲਈਏ ਕਿ ਜਿਹੜਾ ਗੁਰਦੁਆਰਿਆਂ 'ਤੇ ਹਮਲਾ ਕਰੂ ਉਹਦਾ ਵਿਰੋਧ ਜ਼ਰੂਰੀ ਹੈ, ਤੁਸਾਂ ਤਾਂ ਢਾਏ ਨਹੀਂ, ਤੁਸਾਂ ਤਾਂ ਢਾਹ ਕੇ ਖਤਮ ਹੀ ਕਰ ਦਿੱਤੇ, ਫਿਰ ਇਸ ਲਈ ਵਿਰੋਧ ਹੁਣ ਤੁਹਾਡਾ ਹੈ ਤੇ ਰਹੇਗਾ। pakistan ਦੀ ਸਰਕਾਰ ਨੇ ਤਾਂ ਪਤਾ ਨਹੀਂ ਕਿੰਨੇ ਕੁ ਮਿਲੀਅਨ ਖਰਚ ਛੱਡੇ ਨੇ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਐਡਾ ਵੱਡਾ ਕੰਪਲੈਕਸ ਬਣਿਆ, ਉਹ ਤੁਹਾਨੂੰ ਦਿਸਦਾ ਨਹੀਂ? ਉਹ ਕਿਹਨੇ ਬਣਾਇਆ? ਭਾਰਤ ਨੇ ਬਣਾਇਆ ਸੀ ਕਿ ਕਿਸ ਨੇ ਬਣਾਇਆ ਸੀ? ਤੁਸੀਂ ਬਾਕੀ ਦੇ ਗੁਰਦੁਆਰੇ ਇਤਿਹਾਸਕ ਜਿੱਥੋਂ ਸਿੱਖਾਂ ਨੂੰ ਕੋਈ ਗੁਰਮਤਿ ਦਾ ਗਿਆਨ ਹੋਣਾ ਉਹ ਤਾਂ ਢਾਉਂਦੇ ਹੋ, ਪਰ ਜਿੱਥੋਂ ਸਿੱਖਾਂ ਦੀ ਬੁੱਧ ਭ੍ਰਿਸ਼ਟ ਹੋਣੀ ਆ ਨਾ, ਉਹ ਗੁਰਦੁਆਰੇ ਤੁਸੀਂ ਪਹਾੜਾਂ ਵਿੱਚ ਹੇਮਕੁੰਟ ਦੇ ਨਾਮ ਤੇ ਆਪ ਬਣਾ ਕੇ ਬਕਾਇਦਾ ਹੈਲੀਕਾਪਟਰ ਲਾ ਕੇ ਹੈਲੀਪੈਡ ਬਣਾ ਕੇ ਨਾਲੇ ਪੈਸਾ ਕਮਾ ਰਹੇ ਹੋ, ਤਾਂ ਨਾਲੇ ਜਿੱਦਾਂ ਪਹਾੜਾਂ ਦੀਆਂ ਇਮਾਰਤਾਂ ਵਿੱਚ ਹਿੰਦੂ ਜਗਤ ਭਰਾਈ ਭਾਈਚਾਰਾ ਜਾਂਦਾ, ਤੁਸੀਂ ਸਿੱਖਾਂ ਨੂੰ ਵੀ ਉੱਦਾਂ ਦੇ ਬਣਾਉਣ ਲਾਤਾ। ਇਹ ਹਰ ਸਾਲ ਬਾਅਦ ਨਾ ਆਹ ਮਹੀਨਾ ਕੁ ਬਸ ਪਹੁੰਚੇ ਜੇ ਟੰਗ ਕੇ ਪਹਾੜਾਂ ਦੇ ਉੱਤੇ, ਤਾਂ ਨੂੰ ਡੰਗੋਰੀਆਂ ਫੜ ਕੇ ਬੁੱਢਿਆਂ ਵਾਂਗੂ ਚੜ੍ਹਨਗੇ।
ਇਹਨਾਂ ਨੂੰ Darbarsahib ਅੰਮ੍ਰਿਤਸਰ ਨਹੀਂ ਦੀਂਹਦਾ, ਇਹਨਾਂ ਨੂੰ ਤਰਨਤਾਰਨ ਸਾਹਿਬ ਨਹੀਂ ਦੀਂਹਦਾ, ਇਹਨਾਂ ਨੂੰ ਪੰਜਾਬ ਦੇ ਵਿਚਲੇ ਇਤਿਹਾਸਕ ਅਠੱਤੀ ਗੁਰਦੁਆਰੇ ਨਹੀਂ ਦੀਂਹਦੇ, ਇਹਨਾਂ ਨੂੰ ਹਜ਼ੂਰ ਸਾਹਿਬ ਨਹੀਂ ਦੀਂਹਦਾ, ਇਹਨਾਂ ਨੂੰ pakistan ਵਾਲੇ ਪਾਸੇ ਦੇ ਗੁਰਦੁਆਰੇ ਨਹੀਂ ਦੀਂਹਦੇ। ਇਹਨਾਂ ਦਾ ਜਨਮ ਸਫਲਾ ਸਿਰਫ ਪਹਾੜਾਂ ਵਿੱਚ ਡਿੱਗ ਕੇ ਹੋਣਾ, ਹੇਮਕੁੰਟ ਸਾਹਿਬ ਜਾ ਕੇ ਬਰਫ਼ ਤੋਂ ਤਿਲਕ ਕੇ ਲੱਤ ਭਨਵਾ ਕੇ ਆਏ ਹੋਏ ਫਲੱਡਾਂ ਦੇ ਵਿੱਚ ਰੁੜ ਕੇ ਹੀ ਇਹਨਾਂ ਦਾ ਗਿਆਨ ਮੰਡਲ ਖੁੱਲ੍ਹਦਾ। ਉਸ ਉੱਤੇ ਤੁਸਾਂ ਹੈਲੀਕਾਪਟਰ ਵੀ ਲਾ ਦਿੱਤੇ ਵੀ ਸਿੱਖ ਕਿਤੇ ਵਿਚਾਰੇ ਪਹੁੰਚਣੋਂ ਨਾ ਰਹਿ ਜਾਣ, ਉੱਥੇ ਤੁਸੀਂ ਕਿਉਂ ਲਾਏ? ਇਹ ਗੱਲ ਸਿੱਖ ਵੀ ਸੋਚੇ ਜਿਹੜੇ ਕਈ ਵਾਰੀ ਪੁੱਛਣ ਲੱਗ ਜਾਂਦੇ ਨੇ ਫਲਾਣੀ ਬਾਣੀ ਪੜ੍ਹੀਏ ਕਿ ਨਾ ਪੜ੍ਹੀਏ। ਯਾਰ ਤੁਸੀਂ ਘਰਾੜੇ ਮਾਰਨ ਲੱਗੇ ਹੋ, ਤੁਸੀਂ ਘੂਕ ਸੁੱਤੇ ਹੋ, ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ। ਥੋੜ੍ਹਾ ਬਹੁਤਾ ਆਪ ਵੀ ਸੋਚ ਲਿਆ ਕਰੋ, ਇਹਨਾਂ ਦੀਆਂ ਸਾਜ਼ਿਸ਼ਾਂ ਕਰਨ ਕੀ ਲੱਗੇ ਨੇ ਤੁਹਾਡੇ ਨਾਲ। ਮੈਂ ਸਿਰਫ ਸਾਜ਼ਿਸ਼ ਗੁਰਦੁਆਰੇ ਨਾਲ ਜੁੜੀ ਹੋਈ ਗੱਲ ਕਰਕੇ ਹੇਮਕੁੰਟ ਦੀ ਗੱਲ ਕੀਤੀ, ਵੈਸੇ ਮੈਂ ਕਰਨੀ ਨਹੀਂ। ਹੁਣ ਗਿਆਨੀ ਰਘਵੀਰ ਸਿੰਘ ਨੇ ਦੱਸ ਦਿੱਤਾ ਵੀ ਕੋਈ ਬੰਦੂਕਾਂ ਇੱਥੇ, ਕੋਈ ਮਤਲਬ ਮਸ਼ੀਨ ਗੰਨਾਂ Darbarsahib ਫਿੱਟ ਨਹੀਂ ਹੋਈਆਂ, ਕਿਸੇ ਨੇ ਸਾਨੂੰ ਫੋਨ ਨਹੀਂ ਕੀਤਾ, ਕਿਸੇ ਨੇ ਮਨਜ਼ੂਰੀ ਵਾਸਤੇ ਕੋਈ ਲਿਖਤੀ ਅਰਜ਼ੀ ਦਰਖਾਸਤ ਨਹੀਂ ਸ਼੍ਰੋਮਣੀ ਕਮੇਟੀ ਨੂੰ ਦਿੱਤੀ। ਫਿਰ ਆ ਜਿਹੜਾ ਦਲਾਲ ਮੀਡੀਆ, ਉਸ ਦਲਾਲ ਮੀਡੀਏ ਦੇ ਭੀੜ ਨੇ ਇਕੱਠਿਆਂ ਹੋ ਕੇ ਸ਼੍ਰੋਮਣੀ ਕਮੇਟੀ ਦੇ ਬੁਲਾਰੇ ਨੂੰ ਜਦੋਂ ਪੁੱਛਿਆ ਕਿ pakistan ਨੇ ਮਿਜ਼ਾਈਲ ਮਾਰੀ ਸੀ, ਤਾਂ ਉਸ ਨੇ ਇਸ ਗੱਲ ਤੋਂ ਕੋਰਾ ਇਨਕਾਰ ਕੀਤਾ। ਉਸ ਨੇ ਕਿਹਾ ਸਭ ਝੂਠ ਹੈ, ਅਸੀਂ ਇੱਥੇ ਰਹਿ ਰਹੇ ਹਾਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ। ਦਲਾਲ ਮੀਡੀਆ ਬਦੋ ਬਦੀ ਪੁੱਛਦਾ ਹੈ, ਤੁਸੀਂ ਫਿਰ pakistan ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹ ਕਹਿੰਦਾ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਤੁਸੀਂ ਆਪਣੇ ਸਿਆਸੀ ਲੀਡਰਾਂ ਨੂੰ ਇਹ ਆਪਣੀ ਇੰਟਰਵਿਊ ਕਰਕੇ ਸਵਾਲ ਪੁੱਛੋ। ਪਹਿਲੀ ਗੱਲ, Darbarsahib ਦੇ ਉੱਤੇ ਮਿਜ਼ਾਈਲ ਇਹ ਸਿੱਟੀ, ਅਗਲੇ ਨੂੰ ਦੱਸ ਦਿੱਤਾ ਨਹੀਂ ਡਿੱਗੀ, ਫਿਰ ਇਹ ਤੁਹਾਡਾ pakistan ਬਾਰੇ ਕੀ ਖਿਆਲ ਹੈ? ਉਹ ਸ਼੍ਰੋਮਣੀ ਕਮੇਟੀ ਨੂੰ ਕਿਉਂ ਪੁੱਛਣ ਲੱਗੇ ਜੇ pakistan ਬਾਰੇ ਕੀ ਖਿਆਲ ਹੈ? ਕਿਉਂਕਿ ਤੁਸੀਂ ਚਾਹੁੰਦੇ ਹੋ ਵੀ ਕੋਈ ਡਰਦਾ ਡਰਾਉਂਦਾ ਇੰਨੀ ਕੁ ਗੱਲ ਕਹਿ ਦੇ ਨਹੀਂ ਜੇ ਅਸੀਂ pakistan ਦੀ ਨਿਖੇਧੀ ਕਰਦੇ ਹਾਂ। ਜੇ ਕੋਈ ਲੀਡਰ ਮੰਨ ਲਓ ਨਿਖੇਧੀ ਝੂਠੀ ਸੱਚੀ ਕਰ ਵੀ ਦੇਵੇ ਨਾ, ਸਿੱਖ ਕੌਮ ਫਿਰ ਵੀ pakistan ਦੇ ਖਿਲਾਫ ਨਹੀਂ ਹੈ। ਉਸ ਦੇ ਹੱਕ ਵਿੱਚ ਹੋਣ ਦੀ ਇੱਕ ਵਜ੍ਹਾ ਹੈ। pakistan ਨੇ ਆਪਣੀ ਪਾਰਲੀਮੈਂਟ ਦੇ ਵਿੱਚੋਂ ਕਿਹਾ ਅਸੀਂ ਪੰਜਾਬ 'ਤੇ ਹਮਲਾ ਨਹੀਂ ਕਰਾਂਗੇ, ਅਸੀਂ ਗੁਰਦੁਆਰਿਆਂ 'ਤੇ ਹਮਲਾ ਨਹੀਂ ਕਰਾਂਗੇ, ਪਰ ਜਿੱਥੇ ਫੌਜ ਦੇ ਬੇਸ ਹੋਣਗੇ ਉਹਨਾਂ ਨੂੰ ਟਾਰਗੇਟ ਕਰਨਾ ਤਾਂ ਸਾਨੂੰ ਉਹ ਜ਼ਰੂਰੀ ਹੈ। ਉੱਧਰਲੇ ਪਾਸੇ pakistan ਦੇ ਚੈਨਲ ਵੀ ਸਿੱਖਾਂ ਨੂੰ ਵਿਖਾ ਰਹੇ ਨੇ, ਕਿਹਾ ਦੇਖੋ ਇੱਕ ਸਿੱਖ ਭਾਰਤ ਦੇ ਖਿਲਾਫ ਬੋਲਦਾ। ਇਹ ਦੋਵਾਂ ਪਾਸਿਆਂ ਦੀ ਗੱਲ ਮੈਂ ਸਿੱਖਾਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ ਤਾਂ ਦੱਸ ਰਿਹਾ ਕਿ ਤੁਸੀਂ ਕੌਣ ਹੋ, ਤੁਹਾਡੀ ਇਸ ਵੇਲੇ ਜਾਂ ਪਿਛਲੇ ਬੀਤੇ ਇਤਿਹਾਸ ਵਿੱਚ ਕੀ ਸਥਾਨ ਹੈ, ਤੁਸੀਂ ਵਰਤਮਾਨ ਵਿੱਚ ਕੀ ਕਰ ਰਹੇ ਹੋ, ਤੁਸੀਂ ਭਵਿੱਖ ਵਿੱਚ ਕੀ ਕਰਨ ਦੇ ਸਮਰੱਥ ਹੋ, ਉਹ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਹੈ। ਸਿੱਖ ਕੌਮ ਵਿੱਚ, ਸਿੱਖ ਭਾਈਚਾਰੇ ਵਿੱਚ ਕੀ ਸੰਭਾਵਨਾਵਾਂ ਨੇ, ਉਹ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਹੈ। ਜਿਹੜੇ ਆਪਾਂ ਨੂੰ ਖੱਬੂ ਸੱਜੂ ਕਾਮਰੇਡ ਤੇ ਹੋਰ ਜਿੰਨੇ ਵੀ ਹੈਗੇ ਨੇ ਦਲਾਲ, ਰਾਜਨੀਤਿਕ ਸੱਤਾ ਦੇ ਜਿਹੜੇ ਦਲਾਲ ਨੇ, ਜਦੋਂ ਉਹ ਕੋਈ ਢਹਿੰਦੀ ਕਲਾ ਵਾਲੀ ਗੱਲ ਕਰਨ ਨਾ, ਉਸ 'ਤੇ ਯਕੀਨ ਕਰਨ ਦੀ ਨਹੀਂ ਲੋੜ। ਉਹ ਤੁਹਾਨੂੰ ਕਿਸੇ ਭਰਮਗੜ੍ਹ ਤੇ ਭਰਮਸ਼ਾਲਾਵੇ ਦੇ ਵਿੱਚ ਪਾ ਕੇ ਤੁਹਾਡੇ ਹੌਸਲੇ ਤੇ ਢਹਿੰਦੀ ਕਲਾ ਵਾਲੇ ਪਾਸੇ ਤੁਹਾਨੂੰ ਲਿਜਾਣਾ ਚਾਹੁੰਦੇ ਨੇ। ਆਪਣੇ ਗੁਰੂ ਦੀ ਯਾਦ ਵਿੱਚ, ਆਪਣੇ ਗੁਰੂ ਦੀ ਸਿਮਰਨ ਵਿੱਚ ਜਿਉਣਾ ਸਿੱਖੀਏ। ਇਹਨਾਂ ਅਮਲਾਂ ਨੇ ਹੀ ਸਾਡੇ ਉੱਤੇ ਕਿਰਪਾ ਕਰਨੀ ਹੈ।
ਜਦੋਂ ਸ਼੍ਰੋਮਣੀ ਕਮੇਟੀ ਇਸ ਗੱਲ ਤੋਂ ਇਨਕਾਰ ਕਰ ਰਹੀ ਹੈ ਕਿ ਇੱਥੇ ਕੋਈ ਹਮਲਾ ਨਹੀਂ ਹੋਇਆ pakistan ਵਾਲੇ ਪਾਸਿਓਂ, ਫਿਰ ਭਾਰਤੀ ਫੌਜੀ ਕਿਉਂ ਅੱਡੀਆਂ ਚੁੱਕ ਚੁੱਕ ਕੇ ਮਾਈਕਾਂ ਦੇ ਮੂਹਰੇ ਬੋਲਣ ਲੱਗੇ ਨੇ ਵੀ ਨਹੀਂ ਹੋਇਆ ਸੀ? ਤੁਹਾਡੇ ਕਹਿਣ ਨਾਲ ਸਾਡੀ ਸਿਹਤ ਤੇ ਕੀ ਅਸਰ ਹੈ? ਤੁਸੀਂ ਆਪਣੇ ਆਪ ਨੂੰ ਜ਼ਿਆਦਾ ਸਿਆਣੇ ਹੋਣ ਦੇ ਭਰਮ ਵਿੱਚ ਕਿਉਂ? ਤੁਹਾਨੂੰ ਕਿਸ ਨੇ ਕਿਹਾ ਹੈ ਕਿ ਤੁਹਾਡੇ ਕੋਲ ਸਾਰੀ ਦੁਨੀਆ ਦੀ ਅਕਲ ਸਿਰਫ ਤੁਹਾਡੇ ਕੋਲ ਹੀ ਹੈ? ਤੁਹਾਨੂੰ ਇਹ ਕਿਹੜੇ ਦੇਵੀ ਦੇਵਤੇ ਨੇ ਸੁਪਨੇ ਦੇ ਵਿੱਚ ਦੱਸਿਆ ਸੀ ਵੀ ਤੁਸੀਂ ਸਿੱਖਾਂ ਨੂੰ ਹੁਣ ਵੀ ਬੁੱਧੂ ਬਣਾ ਸਕਦੇ ਹੋ, ਜਦੋਂ ਮਰਜ਼ੀ ਬਣਾ ਲਿਓ? ਅਸੀਂ ਨਾ ਅੱਜ ਬੁੱਧੂ ਹਾਂ, ਨਾ ਅਸੀਂ ਭਵਿੱਖ ਵਿੱਚ ਬੁੱਧੂ ਹੋਣਾ ਤੇ ਨਾ ਅਸੀਂ ਬੀਤੇ ਇਤਿਹਾਸ ਵਿੱਚ ਬੁੱਧੂ ਸੀ। ਉੱਨੀ ਸੌ ਸੰਤਾਲੀ ਦਾ ਫੈਸਲਾ ਕਿ ਅਸੀਂ ਭਾਰਤ ਨਾਲ ਰਹਿ ਲੈਂਦੇ ਹਾਂ, ਇਹ ਉਸੇ ਆਧਾਰ ਦੇ ਉੱਤੇ ਸੀ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਗਊ ਦੀਆਂ ਸਹੁੰਆਂ ਖਾਣ ਵਾਲੇ ਪਹਾੜੀ ਰਾਜੇ, ਹਿੰਦੂ ਰਾਜਿਆਂ ਦੇ ਉੱਤੇ ਵਿਸ਼ਵਾਸ ਕਰਕੇ ਗੱਲ ਮੰਨ ਲਈ ਸੀ। ਇਸ ਵਿੱਚ ਕਸੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਹੀਂ ਹੈ, ਕਿਉਂਕਿ ਉਹ ਤਾਂ ਆਪ ਰਹਿਬਰ ਨੇ, ਉਹ ਤਾਂ ਪੈਗੰਬਰ ਨੇ, ਉਹਨਾਂ ਨੂੰ ਤਾਂ ਪਤਾ ਵੀ ਹੈ ਕਿ ਤੁਸੀਂ ਝੂਠ ਬੋਲ ਰਹੇ ਹੋ। ਪਰ ਜੇ ਉਹ ਯਕੀਨ ਨਹੀਂ ਕਰਦੇ ਤਾਂ ਇਸ ਦਾ ਅਰਥ ਇਹ ਨਿਕਲਦਾ ਕਿ ਉਹ ਰੱਬ ਦੇ ਉੱਤੇ ਯਕੀਨ ਨਹੀਂ ਕਰਦੇ। ਰੱਬ ਦੇ ਬੰਦਿਆਂ ਦੀ ਆਖਰੀ ਜਿਹੜੀ ਗੱਲ ਨੂੰ ਮੰਨ ਲੈਣ ਦੀ ਕੜੀ ਹੁੰਦੀ ਹੈ, ਉਹ ਹੁੰਦੀ ਸਹੁੰ। ਕੋਈ ਰੱਬ ਦੀ ਸਹੁੰ ਖਾ ਲਵੇ, ਉਹ ਮੰਨ ਜਾਂਦੇ ਨੇ। ਪਰ ਇਹ ਡਰਾਮਾ ਲੰਬਾ ਸਮਾਂ ਨਹੀਂ ਚੱਲਦਾ। ਇੱਕ ਸਮਾਂ ਆ ਜਾਂਦਾ ਜਦੋਂ ਇਸ ਗੱਲ ਦੀ ਪੋਲ ਖੁੱਲ੍ਹ ਜਾਂਦੀ ਹੈ। ਹੁਣ ਤੁਹਾਡੀ ਸਾਰੀ ਪੋਲ ਖੁੱਲ੍ਹ ਚੁੱਕੀ ਹੈ। ਪਾਣੀ ਤੁਸੀਂ ਸ਼ੁਰੂ ਤੋਂ ਹੀ ਖੋਹ ਲਿਆ ਸੀ, ਹੁਣ ਤੁਸੀਂ ਬੋਲੀ ਖੋਹਣ ਤੇ ਲੱਗੇ ਹੋਏ ਆ। ਧਰਮ ਦੇ ਉੱਤੇ ਤੁਸੀਂ ਹਮਲੇ ਕਰਨ ਲੱਗੇ ਹੋ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੋਜ਼ ਹੋ ਰਹੀਆਂ। ਭਾਰਤ ਵਿੱਚ ਤੁਸੀਂ ਬਾਰਾਂ ਗੁਰਦੁਆਰੇ ਢਾਹ ਦਿੱਤੇ, ਜਿਨ੍ਹਾਂ ਕੋਲ ਆਮ ਸਿੱਖਾਂ ਕੋਲ, ਮੇਰੇ ਵਰਗਿਆਂ ਕੋਲ ਸਹੀ ਸਹੀ ਸੂਚੀ ਵੀ ਨਹੀਂ ਹੋਣੀ ਵੀ ਉਹ ਕਿਹੜੇ ਕਿਹੜੇ ਸੀ। ਗੁਜਰਾਤ ਦੇ ਕੱਛ ਇਲਾਕੇ ਦੇ ਵਿੱਚੋਂ ਤੁਸੀਂ ਤਰੇਹਠ ਹਜ਼ਾਰ ਪੰਜਾਬੀ ਸਿੱਖ ਕਿਸਾਨਾਂ ਨੂੰ ਉਜਾੜ ਦਿੱਤਾ, ਉਹਨਾਂ ਦੀਆਂ ਜ਼ਮੀਨਾਂ ਖੋਹ ਲਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਵਿੱਚ ਤੁਹਾਡੀ ਆਰ ਐਸ ਐਸ ਬੈਠੀ ਹੈ। ਪੰਜਾਬ ਦੀ ਅਸੈਂਬਲੀ ਦੇ ਵਿੱਚ ਤੁਸੀਂ ਸਿੱਧੇ ਰੂਪ ਦੇ ਵਿੱਚ ਆਪ ਰਾਜ ਕਰਨ ਲੱਗੇ ਹੋ। ਉੱਥੇ ਇੱਕ ਤੁਸੀਂ ਆਪਣਾ ਪਪਟ ਬਿਠਾਇਆ ਹੋਇਆ ਜੋ ਤੁਹਾਡੇ ਖਿੱਚੀ ਹੋਈ ਤਾਰ ਦੇ ਉੱਤੇ ਪੁਤਲੀਆਂ ਵਾਂਗੂ ਨੱਚਦਾ। ਪੰਜਾਬ ਦੇ ਉਹ ਮਹਿਕਮੇ ਜਿਹੜੇ ਕਿਸੇ ਪੰਜਾਬੀ ਨੂੰ ਹੀ ਦੇਣੇ ਆ, ਉਹਦੀ ਥਾਂ ਤੇ ਤੁਸੀਂ ਹਿੰਦੀਆਂ ਨੂੰ ਦੇਈ ਜਾਣ ਡਏ ਆ। ਹਿਮਾਚਲ ਵਿੱਚ ਅਸੀਂ ਜ਼ਮੀਨ ਨਹੀਂ ਖਰੀਦ ਸਕਦੇ, ਨੌਕਰੀ ਨਹੀਂ ਕਰ ਸਕਦੇ, ਤੇ ਇਹਨਾਂ ਪਹਾੜੀ ਹਿਮਾਚਲੀਆਂ ਨੂੰ ਤੁਸੀਂ ਚੰਡੀਗੜ੍ਹ 'ਚ ਲਿਆਣ ਕੇ ਵਸਾਇਆ ਹੋਇਆ। ਸਿੱਖ ਮੁੰਡਿਆਂ ਨੂੰ ਤੁਸੀਂ ਗੈਂਗਸਟਰ ਕਹਿ ਕਹਿ ਕੇ, ਗੋਲੀ ਮਾਰ ਕੇ ਮਾਰ ਕੇ ਬਾਅਦ 'ਚ ਕਹਿੰਦੇ ਹੋ ਮੁਕਾਬਲਾ ਹੋ ਗਿਆ। ਜਦ ਮੁਕਾਬਲਾ ਹੁੰਦਾ ਤਾਂ ਤੁਹਾਡੇ ਪੁਲਿਸ ਵਾਲੇ ਕਿਉਂ ਨਹੀਂ ਡਿੱਗਦੇ? ਇਕੱਲੇ ਮੁੰਡੇ ਕਿਉਂ ਮਰਦੇ ਆ? ਕਿਉਂਕਿ ਤੁਸੀਂ ਆਪ ਮਾਰੇ ਆ। ਇਸ ਕਰਕੇ ਤੁਸੀਂ ਵੱਡੀ ਪੱਧਰ ਤੇ ਸਾਡੇ ਖਿਲਾਫ ਨਸਲਕੁਸ਼ੀ ਸ਼ੁਰੂ ਕੀਤੀ ਹੈ। ਹੁਣ pakistan ਨੇ ਤੁਹਾਡੇ ਚਾਰ ਕੁ ਛੱਡੀਆਂ ਤੇ ਹੁਣ ਤੁਹਾਨੂੰ ਸਿੱਖ ਚੇਤੇ ਆ ਗਏ, ਅਖੇ ਜੀ pakistan ਦੀ ਨਿਖੇਧੀ ਕਰੋ। ਅਸੀਂ ਨਿਖੇਧੀ ਨਹੀਂ ਕਰਦੇ, ਅਸੀਂ ਤਾਂ pakistan ਨੂੰ ਸਲਾਮਾਂ ਕਰਦੇ ਹਾਂ। ਸਾਡਾ ਅੱਧਾ ਪੰਜਾਬ ਉੱਧਰ ਹੈ, ਸਾਡਾ ਸਾਰਾ ਕਲਚਰ ਉਸ ਪਾਸੇ ਹੈ, ਸਾਡਾ ਸੱਭਿਆਚਾਰ ਦੀ ਜੜ੍ਹ ਨਹੀਂ ਉਸ ਪਾਸੇ ਹੈ। ਸਾਡਾ ਕਰਤਾਰਪੁਰ ਸਾਹਿਬ ਸਾਡੇ ਲਈ ਮੱਕਾ ਮਦੀਨੇ ਤੋਂ ਵੀ ਵੱਡਾ ਸਾਡੇ ਲਈ, ਉਹ ਵੀ pakistan ਵਾਲੇ ਪਾਸੇ ਹੈ। ਕਦੇ pakistan ਦੀ ਸਰਕਾਰ ਨੇ pakistan ਵਾਲੇ ਪਾਸੇ ਕਦੇ ਸਿੱਖਾਂ ਦੇ ਖਿਲਾਫ ਕਦੇ ਦੰਗੇ ਹੋਏ? pakistan ਦੇ ਵਿੱਚ ਗਿਣ ਕੇ ਦੱਸ ਦਿਓ, ਕੋਈ ਇੱਕ ਵੀ ਗੁਰਦੁਆਰੇ ਦੇ ਉੱਤੇ ਹਮਲਾ ਕਰਕੇ ਗੁਰਦੁਆਰਾ pakistan ਦੀ ਸਰਕਾਰ ਨੇ ਢਾਇਆ? ਸਿੱਖਾਂ ਦਾ ਕੋਈ ਮੁਕਾਬਲਾ ਬਣਾ ਕੇ ਉਸ ਪਾਸੇ ਮਾਰਿਆ? ਉਸ ਪਾਸੇ ਵੀ ਸਿੱਖ ਹੈਗੇ ਆ। ਯਾਰ, ਤੁਸੀਂ ਕਿਹੜੇ ਮੂੰਹ ਨਾਲ ਇਹ ਕਹਿੰਦੇ ਹੋ ਕਿ pakistan ਦੀ ਨਿਖੇਧੀ ਕਰਦੇ ਹੋ? ਜੇ ਤੁਹਾਨੂੰ ਪਤਾ ਹੈ ਕਿ ਸਿੱਖਾਂ ਬਗੈਰ ਤੁਸੀਂ ਜੰਗ ਲੜ ਨਹੀਂ ਸਕਦੇ, ਤੇ ਫਿਰ ਪੰਗੇ ਅੱਡੀਆਂ ਚੁੱਕ ਚੁੱਕ ਫਾਹ ਕਿਉਂ ਲੈਂਦੇ ਹੋ? ਫਿਰ ਸ਼ਾਂਤ ਹੋ ਕੇ ਬੈਠੋ।
ਹੁਣ ਤੁਸੀਂ ਆਪਣੀ ਹਾਰ ਨੂੰ ਜਿੱਤ ਵਿੱਚ ਬਦਲਣ ਵਾਸਤੇ ਦਗੜ ਦਗੜ ਅੰਤਰਰਾਸ਼ਟਰੀ ਮੁਲਕਾਂ ਦੇ ਵਿੱਚ ਭੱਜੇ ਫਿਰਦੇ ਹੋ ਤੇ ਦੱਸਦੇ ਫਿਰਦੇ ਹੋ ਕਿ ਅਸੀਂ ਤੇ ਜਿੱਤ ਗਏ। ਜਦੋਂ ਹੱਥੋਂ ਹੱਥੀ ਕੋਈ ਦੋ ਚਾਰ ਬੰਦੇ ਲੜ ਪੈਣ ਨਾ, ਜਿਸ ਬੰਦੇ ਦੇ ਮੂੰਹ ਦਾ ਮੂੰਹ ਜ਼ਿਆਦਾ ਲਾਲ ਹੋ ਗਿਆ ਹੋਵੇ ਨਾ, ਤਾਂ ਸਮਝੋ ਉਹਦੇ ਚਪੇੜਾਂ ਉਹਦੇ ਹੀ ਵੱਜੀਆਂ। ਜਿਸ ਦੇ ਮੋਢੇ ਤੇ ਗੋਡੇ ਛਿੱਲੇ ਗਏ ਹੋਣ ਨਾ, ਉਹਦਾ ਮਤਲਬ ਹੁੰਦਾ ਕੁੱਟ ਇਹਨੇ ਖਾਧੀ ਹੈ। ਤੁਸੀਂ ਲਾਲ ਸੁਰਖ ਹੋਏ ਮੂੰਹ ਨਾਲ, ਤੁਹਾਡੇ ਗੋਡੇ ਗੋਡੇ ਗਿੱਟੇ ਸਭ ਛਿੱਲੇ ਹੋਏ ਆ, ਇਹ ਛਿੱਲੇ ਹੋਏ ਕੱਪ ਕੱਪੜੇ ਵੀ ਤੁਹਾਡੇ ਗਲ ਪਏ ਪਾਟੇ ਹੋਏ ਆ, ਤੁਸੀਂ ਯਾਰ ਫਿਰ ਵੀ ਕਹੀ ਜਾਂਦੇ ਨਹੀਂ ਅਸੀਂ ਤਾਂ ਜਿੱਤ ਗਏ। ਅੱਛਾ, ਜੇ ਫਿਰ ਤੁਹਾਡੀ ਇਹ ਜਿੱਤ ਆ ਨਾ, ਫਿਰ ਅਸੀਂ ਅਰਦਾਸ ਕਰਦੇ ਹਾਂ ਕਿ ਮਹਾਰਾਜ ਇਹੋ ਜਿਹੀਆਂ ਜਿੱਤਾਂ ਤੁਹਾਡੇ ਰੱਬ ਹੋਰ ਤੁਹਾਡੀ ਝੋਲੀ ਪਾਵੇ, ਤੁਸੀਂ ਹਰ ਮਹੀਨੇ ਬਾਅਦ ਜਿੱਤਿਆ ਕਰੋ। ਰਫੇਲ ਤੁਹਾਡੇ ਡਿੱਗ ਪਏ, ਜੇਤੂ ਤੁਸੀਂ। ਮਿਲਟਰੀ ਦੇ ਬੇਸ ਅਗਲੇ ਨੇ ਤੁਹਾਡੇ ਉਡਾਤੇ, ਜਿੱਤ ਗਏ ਤੁਸੀਂ। ਕੁੱਟ ਤੁਸਾਂ ਰੱਜ ਕੇ ਖਾਧੀ, ਜਿੱਤ ਗਏ ਤੁਸੀਂ। ਮੂੰਹ ਸਿਰ ਤੁਸੀਂ ਭਨਵਾ ਲਿਆ, ਜਿੱਤ ਗਏ ਤੁਸੀਂ। ਮੈਂ ਫੇਰ ਚੇਤੇ ਕਰਾਉਣਾ, ਇਹਨਾਂ ਦਾ ਹਾਸਾ ਆਉਂਦਾ ਮੈਨੂੰ, ਮੈਂ ਰੋਕ ਕੇ ਰੱਖਿਆ। ਤੁਹਾਡੇ ਚੈਨਲਾਂ ਨੇ ਸਹੁਰੀ ਦੇ ਨੇ ਭੜਥੂ ਪਾਇਆ ਹੋਇਆ ਸੀ, ਇਸਲਾਮਾਬਾਦ ਕੋ ਜੀਤ ਲਿਆ, ਕਰਾਚੀ ਕੀ ਬੰਦਰਗਾਹ ਕੋ ਉੜਾ ਦਿਆ। ਸ਼ੁਕਰ ਹੈ ਤੁਹਾਡੇ ਮੂੰਹ ਉੜਾ ਦਿਆ ਨਿਕਲ ਗਿਆ, ਕਿਤੇ ਇਹ ਨਹੀਂ ਕਹਿਤਾ सेना के पंद्रह नौजवानों ने कराची की बंदरगाह को एक तरफ से पकड़ा और सिर पर उठाकर सीधे समुद्र के ऊपर से भाग पड़े। ਇਹਨਾਂ ਨੂੰ ਕਹਿਣ ਲੱਗਿਆ ਵੀ ਚੇਤਾ ਭੁੱਲ ਜਾਣਾ ਵੀ ਸਮੁੰਦਰ ਦੇ ਉੱਤੋਂ ਦੀ ਭੱਜਿਆ ਨਹੀਂ ਜਾਂਦਾ ਹੁੰਦਾ, ਭੱਜ ਤਾਂ ਬੰਦਾ ਜ਼ਮੀਨ ਤੇ ਹੀ ਸਕਦਾ। ਗੱਪਾਂ ਮਾਰਨ ਲੱਗੇ ਮਾੜਾ ਮੋਟਾ ਵੀ ਇਹ ਸੱਜੇ ਖੱਬੇ ਨਹੀਂ ਦੇਖਦੇ, ਨਾ ਹੀ ਇਹ ਇੰਡੀਕੇਟਰ ਲਾਉਂਦੇ, ਨਾ ਹੀ ਇਹ ਝੂਠ ਬੋਲਣ ਲੱਗੇ ਸਪੀਡ ਚੈੱਕ ਕਰਦੇ ਆਪਣੀ, ਓਵਰ ਸਪੀਡ ਦੇ ਵਿੱਚ ਹੀ ਬੋਲੀ ਜਾਂਦੇ ਲਗਾਤਾਰ। ਰੱਬ ਬਖਸ਼ੇ ਭਰਾਵਾ ਤੁਹਾਨੂੰ, ਤੋਬਾ ਤੋਬਾ, ਵੀ ਤੁਹਾਡੇ ਵਿੱਚ ਗੱਪਾਂ ਮਾਰਨ ਦੀ ਸਿਰੇ ਦੀ ਮਹਾਰਤ ਆ। ਲਾਹੌਰ ਪਰ ਕਬਜ਼ਾ ਕਰ ਲਿਆ। ਜਦੋਂ ਲਾਹੌਰ ਵਾਲਿਆਂ ਨੂੰ ਇਹ ਖਬਰ ਪਤਾ ਲੱਗੀ ਤੇ ਉਹ ਹੈਰਾਨ, ਉਹ ਦੇਖੀ ਜਾਣ ਉੱਤੇ ਤੇ ਕਦੀ ਥੱਲੇ ਕਦੀ ਬਾਜ਼ਾਰਾਂ ਵੱਲ ਵੀ ਕਿਤੇ ਲਾਹੌਰ ਚੱਕ ਕੇ ਸਹੁਰੀ ਦਾ ਕਿਤੇ ਬੰਬੇ 'ਚ ਤੇ ਨਹੀਂ ਜਾ ਕੇ ਫਿੱਟ ਕਰਤਾ ਇਹਨਾਂ ਨੇ, ਹੋ ਸਕਦਾ ਵੀ ਕਬਜ਼ਾ ਕਰ ਲਿਆ ਹੋਵੇ। ਉਹਨਾਂ ਦੀ ਤਸੱਲੀ ਨਾ ਹੋਈ, ਉਹਨਾਂ ਨਾਲੇ ਦੁਆਲੇ ਦੇਖਿਆ, ਨਹੀਂ ਯਾਰ ਹੈ ਤਾਂ ਸਾਰਾ ਕੁਝ ਉਹੀ ਹੈ। pakistan ਦੇ ਚੈਨਲ ਤੋਂ ਖਬਰ ਸੁਣੀ ਤੇ ਫੇਰ ਉਹਨਾਂ ਨੂੰ ਤਸੱਲੀ ਹੋਈ ਵੀ ਨਹੀਂ ਨਹੀਂ ਲਾਹੌਰ ਢਾਇਆ ਨਹੀਂ ਗਾ, ਇਹ ਖੜਾ ਆ ਜੀ। ਆਹ ਤਾਂ ਯਾਰ ਤੁਹਾਡੀ ਹਾਲਤ ਆ। ਹੁਣ ਤਾਂ ਮਨ ਖੁਸ਼ ਕਰਨ ਵਾਸਤੇ ਨਾ ਕਿਸੇ ਦਾ ਚੁਟਕਲਾ ਚਟਕਲਾ ਸੁਣਨ ਨੂੰ ਜੀ ਨਹੀਂ ਕਰਦਾ, ਆ ਤੁਹਾਡੇ ਚੈਨਲ ਤੋਂ ਖਬਰਾਂ ਹੀ ਸੁਣ ਲਈਦੀਆਂ। ਤੁਹਾਡੀਆਂ ਖਬਰਾਂ ਨਾ ਚੰਗੇ ਭਲੇ ਹਾਸ ਵਿਅੰਗ ਚੁਟਕਲਿਆਂ ਨੂੰ ਮਾਤ ਪਾਉਂਦੀਆਂ ਮਾਤ। ਮੇਰਾ ਜਾਂ ਸਾਡਾ ਸੁਭਾਅ ਨਹੀਂ ਕਿਸੇ ਦੇ ਧਰਮ ਉੱਤੇ ਜਾਂ ਉਂਗਲ ਚੱਕਣ ਦਾ, ਧਰਮ ਸਭ ਨੂੰ ਇੱਕੋ ਜਿਹੇ ਪਿਆਰੇ ਹੁੰਦੇ ਨੇ, ਪਰ ਤੁਹਾਡੇ ਲੱਛਣ, ਤੁਹਾਡੀਆਂ ਸਾਜ਼ਿਸ਼ਾਂ, ਤੁਹਾਡੇ ਡਰਾਮਿਆਂ ਨੇ ਮਜਬੂਰ ਕਰ ਦਿੱਤਾ ਕਿ ਮੈਂ ਅੱਜ ਇਹ ਗੱਲ ਕਰ ਹੀ ਦੇਵਾਂ। ਰੱਬ ਦਾ ਵਾਸਤਾ ਝੂਠ ਬੋਲਣਾ ਛੱਡ ਦਿਓ। ਹੁਣ ਤਾਂ ਅੱਜ ਕੱਲ੍ਹ ਮੀਡੀਆ ਬੜਾ, ਹਰੇਕ ਬੰਦੇ ਦੇ ਹੱਥ ਵਿੱਚ ਤਾਂ ਫੋਨ ਮੀਡੀਆ ਹੈ। ਪੁਰਾਣੇ ਸਮੇਂ ਦੇ ਵਿੱਚ ਤੇ ਮੀਡੀਆ ਹੈ ਨਹੀਂ, ਚਲੋ ਗੱਪਾਂ ਗੁੱਪਾਂ ਚੱਲ ਜਾਂਦੀਆਂ, ਲੋਕੀ ਮੰਨ ਲੈਂਦੇ। ਹੁਣ ਤਾਂ ਲੋਕੀ ਚੈਨਲ ਬਣਾ ਕੇ ਆਪਣੀ ਜੇਬ 'ਚ ਪਾਈ ਫਿਰਦੇ ਆ। ਥੋੜ੍ਹੇ ਜਿਹੇ ਸਿਆਣੇ ਬਣ ਜਾਓ, ਸਿੱਖਾਂ ਉੱਤੇ ਹੁਣ ਬਹੁਤੀਆਂ ਆਸਾਂ ਨਾ ਰੱਖੋ ਕਿ pakistan ਦੀ ਨਿਖੇਧੀ ਕਰਨਗੇ। ਨਾ pakistan ਨੇ ਸਿੱਖਾਂ ਖਿਲਾਫ ਕੁਛ ਕੀਤਾ ਤੇ ਨਾ ਉਹਨੇ ਕਰਨਾ ਤੇ ਨਾ ਸਾਡੇ ਕੋਲੋਂ pakistan ਦੇ ਖਿਲਾਫ ਕੁਛ ਹੋਣਾ, ਉਹ ਹੈ ਹੀ ਸਾਡੇ ਨੇ। ਤੁਸੀਂ ਇੱਕ ਦੂਜੇ ਨੂੰ ਲੜਾਉਣ ਤੇ ਭਿੜਾਉਣ ਤੇ ਪਾੜਨ ਦੇ ਵਿੱਚ ਜਿਹੜਾ ਲੱਗੇ ਰਹਿੰਦੇ ਕਿ ਤੁਸੀਂ ਹੁਸ਼ਿਆਰ ਬੜੇ ਹੋ। ਨਾ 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 ਨਾ, ਭੁੱਲ ਹੀ ਜਾਓ ਤੁਸੀਂ, ਹੁਣ ਨਹੀਂ ਇਹ ਕੰਮ ਹੋਣਾ, ਉਹ ਲੰਘਿਆ ਟਾਈਮ ਆ। ਜੇ ਕਿਸੇ ਹਿੰਦੂ ਭੈਣ ਭਰਾ ਨੂੰ ਕੋਈ ਠੇਸ ਪਹੁੰਚੀ ਹੋਵੇ ਤਾਂ ਉਹਦੇ ਲਈ ਆਪਾਂ ਖਿਮਾ ਵੀ ਮੰਗ ਲੈਂਦੇ ਹਾਂ, ਕਿਉਂਕਿ ਸਿੱਖ ਧਰਮ ਦੇ ਵਿੱਚ ਗੁਰਬਾਣੀ 'ਚ ਲਿਖਿਆ ਹੈ ਕਿ ਨੀਵੇਂ ਹੋਣ ਨਾਲ ਬੰਦਾ ਨੀਵਾਂ ਨਹੀਂ ਹੁੰਦਾ, ਹੋਰ ਉੱਚਾ ਹੋ ਜਾਂਦਾ ਹੈ। ਬਸ ਇਹੋ ਬੇਨਤੀ ਹੈ ਭਰਾਵੋ, ਸੱਚ ਸੁਣਨ ਦੇ ਆਦੀ ਬਣੋ ਤੇ ਖੁਦ ਸੱਚ ਬੋਲੋ।
ਜੀਓ ਅਤੇ ਦੂਸਰਿਆਂ ਨੂੰ ਜਿਉਣ ਦਿਓ। ਖੁਦ ਵਿਕਾਸ ਕਰੋ ਤੇ ਦੂਜੇ ਮੁਲਕਾਂ ਨੂੰ ਵੀ ਵਿਕਾਸ ਕਰਨ ਦਿਓ। ਖਾਲਿਸਤਾਨ, ਪੰਜਾਬ, ਹਿਮਾਚਲ, ਹਰਿਆਣਾ ਸਭ ਸਾਡੇ ਨੇ, ਇਹ ਅਸਾਂ ਹਰ ਹਾਲਤ ਵਿੱਚ ਲੈਣੇ ਨੇ। ਉਹਦੇ ਲਈ ਲਹਿਰ ਸੰਘਰਸ਼ ਚੱਲ ਰਿਹਾ, ਉਸ ਵਿੱਚ ਸਤਿਗੁਰੂ ਸਫਲਤਾਵਾਂ ਬਖਸ਼ਣ, ਇਸ ਲਈ ਸਾਡੀ ਅਰਦਾਸ ਹੈ। ਇੰਨੀਆਂ ਹੀ ਗੱਲਾਂ ਕਰਦਾ ਇੱਕ ਬੇਨਤੀ ਕਰਦਾ ਹਾਂ ਕਿ ਭਾਈ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਇਹ ਤੁਸੀਂ ਕਰੋਗੇ ਤਾਂ ਆਪਣਾ ਕੰਮ ਚੱਲਣਾ ਵਾ। ਜਿੰਨੇ ਸਬਸਕ੍ਰਾਈਬਰ ਜ਼ਿਆਦਾ ਹੋਣਗੇ, ਜਿੰਨਾ ਸ਼ੇਅਰ ਜ਼ਿਆਦਾ ਹੋਊਗਾ, ਉਨੇ ਹੀ ਗੱਲ ਦਾ ਪ੍ਰਚਾਰ ਵੱਧ ਹੋਣਾ। ਤੁਸੀਂ ਆਹ ਸੁਣ ਸੁਣ ਕੇ ਤੇ ਮੁੜ ਕੇ ਸਬਸਕ੍ਰਾਈਬ ਕਰਦੇ ਹੀ ਨਹੀਂ ਜੇ। ਜੇ ਤਾਂ ਖਾਲਿਸਤਾਨ ਆਪਾਂ ਲੈਣਾ, ਜੇ ਤਾਂ ਆਪਾਂ ਚਾਹੁੰਦੇ ਨਾ ਸਿੱਖੀ ਦਾ ਵੀ ਪ੍ਰਚਾਰ ਹੋਵੇ, ਮੈਂ ਤਾਂ ਜੇ ਬਹੁਤਾ ਖਾਲਿਸਤਾਨ ਵਾਲੇ ਪਾਸੇ ਲੱਗਾ, ਸਿੱਖੀ ਦਾ ਪ੍ਰਚਾਰ ਵੀ ਕਰਾਂਗੇ। ਤੁਹਾਡੀ ਡਿਊਟੀ ਹੈ, ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਹੋਰ ਵੀ ਆਪਣੇ ਮਿੱਤਰਾਂ, ਭੈਣਾਂ, ਭਰਾਵਾਂ, ਰਿਸ਼ਤੇਦਾਰਾਂ, ਯਾਰਾਂ, ਬੇਲੀਆਂ ਸਾਰਿਆਂ ਨੂੰ ਦੱਸਿਆ ਕਰੋ, ਤੂੰ ਵੀ ਕਰਨ। ਇੰਨੀਆਂ ਕੁ ਗੱਲਾਂ ਤੁਸੀਂ ਪ੍ਰਵਾਨ ਕਰੋ। ਕੱਲ੍ਹ ਨੂੰ ਮਿਲਦੇ ਫਿਰ ਆਪਾਂ ਖਾਲਿਸਤਾਨ ਦੇ ਵਿੱਚ। ਕੱਲ੍ਹ ਨੂੰ ਖਾਲਿਸਤਾਨ ਦੇ ਚੜ੍ਹਦੇ ਹੋਏ ਨਵੇਂ ਸੂਰਜ ਦੇ ਵਿੱਚ ਆਪਾਂ ਤੁਹਾਨੂੰ ਗਲੋਕੜੀ ਪਾ ਕੇ ਮਿਲਾਂਗੇ। ਜਿਉਂਦੇ ਵਸਦੇ ਤੇ ਚੜ੍ਹਦੀਆਂ ਕਲਾ ਚ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।